ਲਓ ਜੀ, ਟਰੈਕਟਰ ਦੇ ਕਰੋ ਦਰਸ਼ਨ ਅੱਜ ਪਹਿਲਾਂ, ਮੈਂ ਬਾਅਦ ਚੋਂ ਆਉਂਗਾ, ਕਿਉਂਕਿ ਟਰੈਕਟਰ ਤੋਂ ਨਾ ਅੱਖ ਨਹੀਂ ਪਾਸੇ ਹੁੰਦੀ ਬਈ। ਨਵਾਂ ਟਰੈਕਟਰ ਵੀਰੇ ਨੇ ਲੈ ਕੇ ਤੇ ਨਵਾਂ ਏਜੰਸੀ ਦੇ ਵਿੱਚ ਡਿਲੀਵਰੀ ਇਦਾਂ ਲੈਣੀ ਹੈ, ਮਤਲਬ ਰੈਡੀ ਕਰਕੇ। ਆ ਜਾਓ ਵੀਰੇ, ਆ ਜਾਓ ਵੀਰੇ ਤੁਸੀਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸਰਬਜੀਤ ਸਿੰਘ।
ਹਾਂਜੀ ਵੀਰੇ।
ਇਹ ਇਹ ਐਦਾਂ ਨਵਾਂ ਲੈ ਕੇ ਮਤਲਬ ਤੁਸੀਂ ਪਹਿਲੇ ਦਿਨ ਹੀ ਆ ਸਾਰਾ ਕੁਝ ਪਵਾਤਾ ਵੀਰੇ?
ਹਾਂਜੀ ਹਾਂਜੀ ਵੀਰੇ, ਅੱਜ ਹੀ ਆਪਾਂ ਇਹਦਾ ਪਹਿਲਾਂ ਹੀ ਲੈ ਕੇ ਨਾਲ ਹੀ ਸਾਰਾ ਕੁਝ ਚੇਂਜ ਕਰਵਾਤਾ ਜੀ।
ਹਾਂ, ਮੋਡੀਫਾਈ ਮੋਡੀਫਿਕੇਸ਼ਨ ਦੀ ਖਾਤਰ ਹੀ ਲਿਆ ਬਾਈ ਮੇਨ।
ਮਤਲਬ ਸੋਹਣੇ ਕਰਕੇ ਹੀ ਲਿਆ।
ਹਾਂਜੀ, ਕਿਉਂਕਿ ਜਿਹੜਾ ਸੱਠ ਸੈਂਟਰ ਗੇਅਰ ਦਾ ਸਵਾਦ ਆ ਨਾ, ਇਹ ਕਿਸੇ ਟਰੈਕਟਰ ਦਾ ਸਵਾਦ ਨਹੀਂ ਹੈ।
ਹਾਂ, ਮੋਡੀਫਿਕੇਸ਼ਨ ਕਰਨ ਦੀ ਖਾਤਰ।
ਅੱਛਾ, ਹੈ ਵੀ ਸੈਂਟਰ ਹੈ।
ਹਾਂਜੀ ਹਾਂਜੀ।
Very good. ਇਹ ਟਾਇਰ ਵੀਰੇ ਨੂੰ ਪਹਿਲਾਂ ਸੀਗੇ ਚੌਦਾਂ ਦੇ ਮੈਨੂੰ ਲੱਗਦਾ।
ਇਹਨੂੰ ਚੌਦਾਂ ਦੇ ਸੀਗੇ ਜੀ, ਹੁਣ ਆਪਾਂ ਇਹਨੂੰ ਸੋਲਾਂ ਨੂੰ ਅਠਾਈ ਦੇ ਪਾਤੇ ਆ ਜੀ ਰੇਡੀਅਲ ਦੇ ਵਿੱਚ।
ਹਾਂ, ਰਿਮ ਚੇਂਜ ਕਰਨਾ ਪਿਆ ਕਿ ਨਹੀਂ?
ਰਿਮ ਚੇਂਜ, ਰਿਮ ਦਾ ਘੇਰਾ ਇਹਦਾ ਵੱਡਾ ਪਾਉਣਾ ਪਿਆ ਜੀ ਆਪਾਂ ਨੂੰ, ਬਦਲਣਾ ਪਿਆ ਜੀ।
ਰਿਮ ਬਦਲਣਾ ਪਿਆ ਹੈ। ਨੰਨੂ ਆਈ ਮੜਾ, ਆ ਜਾਓ ਵੀਰੇ ਤੁਸੀਂ ਮੜਾ।
ਹਾਂਜੀ ਹਾਂਜੀ।
ਅੱਛਾ, ਰਿਮ ਦਾ ਘੇਰਾ, ਵਿਚਲੀ ਪਲੇਟ ਉਹੀ ਚੱਲ ਗਈ।
ਵਿਚਲੀ ਪਲੇਟ ਵੀ ਚੇਂਜ ਆ ਜੀ, ਵੱਡੀ ਆ ਜੀ, ਉਹ ਵੀ ਵੱਡੀ ਆ ਜੀ।
ਅੱਛਾ, ਉਹ ਉਹ ਵੀ ਵੱਡੀ ਆ। ਫਿਰ ਸਾਰਾ ਰਿਮ ਹੀ ਇੱਕ ਹਿਸਾਬ ਦਾ ਸਾਰਾ ਕੁਝ।
ਹਾਂਜੀ, ਕਿਉਂਕਿ ਜਿਹੜਾ ਸੈਂਟਰ ਗੇਅਰ ਹੁੰਦਾ ਇਹਦੇ ਐਕਸਲ ਸਿੱਧੇ ਹੁੰਦੇ ਆ, ਜਿਹੜਾ ਆਪਣਾ ਦੂਜੇ ਹਿੱਸੇ ਵਾਲਾ ਈ ਪੀ ਆਈ ਹੁੰਦਾ ਉਹਦੇ ਐਕਸਲਾਂ ਦਾ ਫਰਕ ਹੁੰਦਾ ਜੀ।
ਹੂੰ,
ਇਸ ਕਰਕੇ ਇਹਨੂੰ ਜਿਹੜੀ ਪਲੇਟ ਵੀ ਇਹਦੇ ਵਾਲੀ ਹੀ ਲੱਗਣੀ ਆ ਜੀ ਸਪੈਸ਼ਲ।
Very good.
ਹਾਂਜੀ ਹਾਂਜੀ
ਇੱਥੋਂ ਗੈਪ ਜਮਾ ਆ ਪੂਰਾ ਪੂਰਾ ਹੀ ਆ,
ਹਾਂਜੀ। ਇਹ ਹੁਣ ਅੱਗੇ ਇਹਨੂੰ ਜਦੋਂ ਮੋਡੀਫਿਕੇਸ਼ਨ ਚ ਲਿਆਵਾਂਗੇ ਤਾਂ ਸਪੇਸਰ ਇਹਦੇ ਪਾ ਕੇ ਮੈਟਗੜ ਆਪਾਂ ਉੱਚੇ ਚੱਕ ਲਾਂਗੇ ਜੀ।
ਥੋੜਾ ਜਿਹਾ ਉੱਚਾ ਕਰ ਲਾਂਗੇ ਹਨਾ।
ਹਾਂਜੀ ਹਾਂਜੀ
ਸੈਂਟਰ ਗੇਅਰ ਤੁਸੀਂ ਕਿਹਾ ਹਨਾ ਵੀਰੇ, ਆ ਜਾਓ ਵੀਰੇ ਤੁਸੀਂ ਲੱਗ ਹੀ ਰਹੋ।
ਹਾਂਜੀ ਬਾਈ ਜੀ।
ਸੈਂਟਰ ਗੇਅਰ ਦੀ ਵਜ੍ਹਾ, ਕਿਉਂਕਿ ਹੁਣ ਅੱਜ ਕੱਲ੍ਹ ਜਿਵੇਂ ਆਪਾਂ ਕਹਿ ਦਿੰਦੇ ਆ ਸਾਈਡ ਗੇਅਰ ਮੁੰਡਿਆਂ ਨੂੰ ਸੋਹਣਾ ਸੋਹਣਾ ਲੱਗਦਾ ਜਾਂ ਕੁਛ ਵੀ ਲਾ ਲਓ।
ਦੇਖੋ ਸੈ ਨਹੀਂ, ਉਹ ਦੇਖੋ ਜਿਵੇਂ ਹੁਣ ਜੇ ਤਾਂ ਪਰਸਨ ਕੋਲੇ ਇੱਕ ਟਰੈਕਟਰ ਹੋਵੇ ਫੇਰ ਤਾਂ ਉਹਦੀ ਰਿਕੁਆਇਰਮੈਂਟ ਰਹਿਣੀ ਆ ਵੀ ਮੇਰੇ ਕੋਲੇ ਇਦਾਂ ਦਾ ਟਰੈਕਟਰ ਹੋਵੇ ਜਿਹੜਾ ਮੇਰਾ ਸਾਰੇ ਕੰਮ ਕਰੇ ਕੰਮ ਕਰੇ।
ਹੂੰ, ਸਾਰੇ ਕੰਮ ਕਰਦੇ। ਹਾਂ,
ਹੁਣ ਆਪਣੇ ਕੋਲੇ ਹਰ ਤਰ੍ਹਾਂ ਦਾ ਟਰੈਕਟਰ ਆ ਘਰੇ ਜੀ, ਕੰਪੀਟੀਟਰ ਦੇ ਵੀ ਹੈਗੇ ਆ, Farmtrac ਦੇ ਤਿੰਨ ਆਪਣੇ ਕੋਲੇ ਹੋਰ ਨੇ ਜੀ, ਸੀ ਆਰ ਡੀ ਵੀ ਹੈਗਾ, ਫੋਰ ਵੀਲ ਡਰਾਈਵ ਵੀ ਹੈਗਾ।
ਹੋਰ ਵੀ ਹੈਗੇ ਆ। ਵੈਰੀ ਗੁੱਡ।
ਇਹ ਇੱਕ ਸਾਡੇ ਬੇਟੇ ਦਾ, ਉਹ ਕੈਨੇਡਾ ਵਾ, ਉਹਦਾ ਸ਼ੌਂਕ ਸੀ ਵੀ ਡੈਡੀ ਸੈਂਟਰ ਗੇਅਰ ਲੈਣਾ, ਤੇ ਬਹੁਤ ਜ਼ੋਰ ਪਾ ਕੇ ਕੰਪਨੀ ਵਾਲਿਆਂ ਤੋਂ। ਉੱਦਾਂ ਤੁਸੀਂ ਦੇਖਿਆ ਹੋਣਾ ਏਜੰਸੀਆਂ ਜਾਂਦੇ ਆ, ਸੈਂਟਰ ਗੇਅਰ ਟਰੈਕਟਰ ਆਮ ਨਾਰਮਲ ਨਹੀਂ ਮਿਲਦਾ।
ਘੱਟ ਆ, ਨਹੀਂ ਮਿਲਦਾ,
ਇਹਨਾਂ ਨੇ ਸਾਨੂੰ ਜਾਣੀ ਦੀ ਮਹੀਨੇ ਦੀ ਵੇਟਿੰਗ ਤੇ ਟਰੈਕਟਰ ਸਾਨੂੰ ਡਾਇਰੈਕਟ ਮੰਗਾ ਕੇ ਦਿੱਤਾ ਜੀ ਕੰਪਨੀ ਤੋਂ।
ਮੰਗਾ ਦਿੱਤਾ।
ਹਾਂਜੀ ਹਾਂਜੀ
ਇਹ ਫਿਰ ਬੇਟੇ ਦੀ ਰੀਝ ਸੀ ਦਿਲ ਚ ਤੇ
ਹਾਂਜੀ, ਬਿਲਕੁਲ ਜੀ।
ਇਹ ਜਾਊਗਾ ਬਾਹਰ ਕਿ ਨਹੀਂ ਫਿਰ?
ਇਹ ਦੇਖੋ ਇਹਦੀ ਹੁਣ ਕਿਸਮਤ ਆ, ਹਜੇ ਆਪਣੇ ਕੋਲੇ ਆ, ਜਦੋਂ ਉਧਰ ਲਾਣ ਚਲੋ ਆਪਾਂ ਭੇਜ ਵੀ ਦਿਆਂਗੇ ਜੀ, ਕੋਈ ਉਹ ਨਹੀਂ ਗੱਲ ਹੈਗੀ।
ਅੱਛਾ ਵੀ ਉਧਰ ਵੀ ਕੈਨੇਡਾ ਵਾਲਿਓ ਨਿਗਾਹ ਰੱਖਿਆ ਜੇ ਕਿਤੇ ਤੁਹਾਡੇ ਵੱਲ ਆਇਆ ਇਹ ਟਰੈਕਟਰ ਸ਼ਾਇਦ ਆਵੇ।
ਹਾਂਜੀ, ਭੇਜ ਵੀ ਦਿਆਂਗੇ। ਹਾਂਜੀ ਹਾਂਜੀ।
ਵੀਰੇ ਕਿੰਨਾ ਪੈਸਾ ਲੱਗ ਗਿਆ ਆਈਡੀਆ ਜਾ, ਵੈਸੇ ਸ਼ੌਂਕ ਦੇ ਰੁਪਈਏ ਪੁੱਛੀ ਦੇਣੇ ਹੁੰਦੇ, ਸਿਆਣੇ ਤਾਂ ਐਂ ਕਹਿੰਦੇ ਆ
ਦੇਖੋ ਜੀ, ਕਈ ਬੰਦੇ ਫਿਰ ਕਮੈਂਟਾਂ 'ਚ ਕਹਿੰਦੇ ਵੀ ਬਾਈ ਨੇ ਇਦਾਂ ਕਹਿਤਾ ਹਨਾ, ਝੂਠ ਬੋਲਤਾ।
ਝੂਠ ਬੋਲਤਾ ਜਾਂ ਏਦਾਂ ਉਹਦਾ।
ਹਰ ਬੰਦੇ ਨੂੰ ਪਤਾ ਵੀ ਬੀ ਕੇ ਡੀ ਦਾ ਟਾਇਰ ਦੋ ਫੁੱਟ ਦਾ ਕੀ ਰੇਟ ਆ ਰਿਹਾ ਵਾ ਤੇ ਬੈਕ ਦਾ ਕੀ ਆ ਰਿਹਾ ਵਾ।
ਹੂੰ,
ਹਜੇ ਇਹਨਾਂ ਦੀ ਮੰਨ ਕੇ।
ਪਹਿਲਾਂ ਨਾ ਸਸਤੇ ਹੋਏ ਆ ਕਿ ਨਹੀਂ ਸੱਚ?
ਹਾਂਜੀ, ਹੁਣ ਆ ਜਿਹੜੀ ਜੀ ਐਸ ਟੀ ਘਟੀ ਆ ਬਾਈ ਤਰੀਕ ਤੋਂ ਆਪਣੀ, ਉਹਦੇ ਨਾਲ ਇਹਦਾ ਉਹ ਜੀ ਐਸ ਟੀ ਤੇ ਫਰਕ ਪੈਣਾ ਵਾ ਬਿਲਿੰਗ ਤੇ ਜੀ।
ਸਸਤੇ ਹੋਏ ਆ ਬਿਲਿੰਗ ਤੇ।
ਹਾਂਜੀ,
ਇਹ ਕਿੰਨੇ ਦੇ ਚੜੇ ਆ ਪਿਛਲੇ?
ਇਹ ਹੈ ਮੈਨੂੰ ਲੱਗਦਾ ਆਈਡੀਆ ਹੋਊ ਅਠਾਹਠ ਹਜ਼ਾਰ ਰੁਪਏ ਦੇ ਜੀ,
ਅਠਾਹਠ ਹਜ਼ਾਰ ਦੇ ਟਾਇਰ ਟਾਇਰ ਤੇ ਰਿਮ ਐਕਸਟਰਾ।
ਰਿਮ ਐਕਸਟਰਾ ਨੇ ਜੀ ਆਪਣੀ।
ਤੇ ਆਹ ਵਾਲੇ ਵੀਰੇ ਆਈਡੀਆ
ਇਹ ਬਿਆਲੀ ਹਜ਼ਾਰ ਰੁਪਏ ਦੇ ਜੀ।
ਬਿਆਲੀ ਹਜ਼ਾਰ ਦਾ।
ਟਰੈਕਟਰ ਤੋਂ ਇਹ ਲੱਖ ਤੋਂ ਉੱਤੇ ਤਾਂ ਪਹਿਲੇ ਹੀ ਖਰਚ ਦਿੱਤਾ, ਜੇ
ਇਹ ਤਾਂ
ਹਾਂਜੀ ਹਾਂਜੀ
ਰਿਮਾਂ ਵੱਧ ਖਰਚ ਤੇ ਮਿਲਾ ਦੋ ਦੇ ਲਾਗੇ ਚੱਲ ਜਾਣਾ।
ਸ਼ੁਰੂਆਤਾਂ ਨੇ, ਇਹ ਤਾਂ ਸ਼ੁਰੂ ਹੋਇਆ ਹੀ ਕੰਮ,
ਹਲੇ ਸ਼ੁਰੂ ਆ,
ਹਾਂਜੀ ਹਾਂਜੀ।
ਖਰਚਣੇ ਆਏ ਤੂੰ।
ਅਜੇ ਤਾਂ ਜਾਣੀ ਦੀ ਇਹਦੀ ਕਾਫੀ ਚੀਜ਼ਾਂ ਚੇਂਜ ਹੋਣਗੀਆਂ, ਜਿਵੇਂ ਬੰਪਰ ਹੋ ਗਿਆ ਜੀ, ਘੋੜਾ ਲੱਗੂਗਾ, ਪਲੇਟਫਾਰਮ ਇਹਨੂੰ ਬਣਾ ਕੇ ਵਧੀਆ ਹੈਵੀ ਡਿਊਟੀ ਸਟੇਟ ਲਾਵਾਂਗੇ ਜੀ।
ਉਹ ਘੋੜਾ ਲੱਗੂਗਾ ਸਟੇਟ
ਫਿਰ ਸੀਟ ਇਹਨੂੰ ਲਗਜ਼ਰੀ ਏਅਰ ਰਿਜ਼ਰਵ ਵਾਲੀ ਆਪਣੀ ਉਹ ਲਾਵਾਂਗੇ, ਫਿਰ ਪਿੱਛੇ ਮਿਊਜ਼ਿਕ ਸਿਸਟਮ।
ਦੂਸਰੀ, ਉਹ ਵੀ ਚੇਂਜ ਕਰਨਾ। ਕੁੱਲ ਮਿਲਾ ਕੇ ਕੋਈ ਕਸਰ ਛੱਡਣੀ ਨਹੀਂ ਆ, ਕੋਕੇ ਲਾ ਦੇਣੇ ਆ। ਹੈਂ, ਜਦੋਂ ਲੱਗ ਗਏ ਤੇ ਸਾਨੂੰ ਜ਼ਰੂਰ ਦੱਸਿਓ, ਕਿਉਂਕਿ ਇਹ ਆਪਾਂ ਵੀਰਾਂ ਨੂੰ ਵਿਖਾਉਣਾ,
ਹਾਂਜੀ ਹਾਂਜੀ ਹਾਂਜੀ। ਮੈਂ ਕਿਹਾ ਬਿਲਕੁਲ ਤੁਹਾਨੂੰ ਜ਼ਰੂਰ ਬੁਲਾਵਾਂਗੇ ਜੀ। ਨਹੀਂ ਨਹੀਂ, ਜ਼ਰੂਰ ਜੀ, ਜ਼ਰੂਰ ਜ਼ਰੂਰ।
ਜ਼ਰੂਰ ਜ਼ਰੂਰ।
ਕਿਉਂਕਿ ਨਾ ਸ਼ੌਂਕ ਬਹੁਤ ਜਣਿਆਂ ਦੇ ਹੁੰਦੇ ਆ।
ਹਾਂਜੀ ਹਾਂਜੀ ਬਾਈ ਜੀ, ਬਿਲਕੁਲ ਬਿਲਕੁਲ ਜੀ।
ਵਾਹਿਗੁਰੂ ਚਲੋ ਸਭ ਦੇ ਸ਼ੌਂਕ ਪੂਰੇ ਕਰੇ। ਘਰੇ ਬੈਠੇ ਆਪਣਾ ਇਹੀ ਮਕਸਦ ਹੁੰਦਾ ਯਾਰ, ਉਹਨਾਂ ਤੱਕ ਵੀ ਗੱਲ ਪਹੁੰਚ ਜੇ ਵੀ ਇਹਦੇ ਨਾਲ ਆਹ ਕੁਛ ਵੀ ਹੋ ਸਕਦਾ।
ਹਾਂਜੀ ਹਾਂਜੀ, ਬਿਲਕੁਲ।
ਟਰੈਕਟਰ ਆਪਣੇ ਕੋਲ ਸਾਰੇ ਤਰ੍ਹਾਂ ਦੇ, ਸਾਰਾ ਕੁਝ ਤਿਆਰ ਕਰਿਆ, ਬਹੁਤ ਕੁਛ ਆ, ਤੁਹਾਨੂੰ ਦਿਖਾਵਾਂਗੇ ਜ਼ਰੂਰ।
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਹੀ ਨਹੀਂ।
ਹਾਂਜੀ ਹਾਂਜੀ। ਵੱਡੀ ਗੱਲ ਇਹ ਹੁੰਦੀ ਆ, ਹਰ ਬੰਦੇ ਦਾ ਆਪਦਾ ਸ਼ੌਂਕ ਹੁੰਦਾ ਜੀ।
ਹਾਂ,
ਕਿਸੇ ਨੂੰ ਜ਼ਮੀਨ ਨਾਲ ਲਗਾਅ ਵੱਧ ਰਹਿੰਦਾ, ਕਿਸੇ ਨੂੰ ਮਸ਼ੀਨਰੀ ਨਾਲ ਵਾ।
ਸੰਦਾਂ ਨਾਲ, ਇੰਪਲੀਮੈਂਟਾਂ ਨਾਲ, ਹਾਂ
ਹਰ ਬੰਦੇ ਦੀ ਆਪਦੀ ਚੁਆਇਸ ਹੁੰਦੀ ਆ, ਤਾਂ ਉਹਦੇ 'ਚ ਜਿੱਥੇ ਆਪਣੀ ਸੋਚਣੀ ਆ, ਭਾਵ ਦੇ ਅਕੋਰਡਿੰਗ ਚੱਲਣਾ, ਦੂਜੇ ਬੰਦੇ ਨੇ ਸੈਟੀਸਫਾਈ ਚਾਹੀਦੇ ਆ ਜੀ।
ਸੈਟਿਸਫਾਈ ਚਾਹੀਦੇ ਆਪਾਂ।
ਵੱਡੀ ਗੱਲ ਤਾਂ ਇਹ ਆ। ਹਾਂ, ਰਹਿਤ ਰਹੋ ਜੀ ਬਸ।
ਨਸ਼ੇ ਪੱਤੇ ਤੋਂ ਰਹਿਤ ਰਹੋ, ਇੱਧਰ ਸ਼ੌਂਕ ਪੂਰੇ ਕਰੋ। ਮੈਂ ਤਾਂ ਵਾਰ-ਵਾਰ ਸਾਰੀਆਂ ਵੀਡੀਓ 'ਚ ਕਹਿੰਦਾ ਨਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ
ਹੁਣ ਇਹਦੇ ਤੇ ਤਾਂ ਇੱਕ ਵਾਰੀ ਲੱਖ ਲੱਗਾ। ਉਹਨਾਂ ਮੈਂ ਕੱਲ੍ਹ ਹੀ ਇੱਕ ਸਿਆਣੇ ਬੰਦੇ ਦੀ ਗੱਲ ਸੁਣਦਾ ਪਿਆ ਸੀ, ਉਹ ਮੈਨੂੰ ਕਹਿੰਦੇ ਵੀ ਇਹ ਵਿਹਲਾ ਵੀ ਮੁੰਡਾ ਵਿਹਲਾ ਹੈ ਵੀ ਕੁਛ ਕਰਦਾ ਨਹੀਂ।
ਹਾਂਜੀ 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 ਹਾਂਜੀ
ਉਹ ਕਹਿੰਦਾ ਤੇਰਾ ਮੁੰਡਾ ਵਿਹਲਾ ਨਹੀਂ ਗਾ, ਤੇਰਾ ਮੁੰਡਾ ਮਹੀਨੇ ਦਾ ਪੰਜਾਹ ਹਜ਼ਾਰ ਰੁਪਈਆ ਕਮਾ ਰਿਹਾ।
ਹਾਂਜੀ ਹਾਂਜੀ
ਉਹ ਕਹਿੰਦੀ ਜਾਂਦਾ ਤਾਂ ਕਿਤੇ ਹੈ ਨਹੀਂ, ਨਾ ਕੁਛ ਕਰਦਾ।
ਹਾਂਜੀ।
ਉਹ ਕਹਿੰਦਾ ਮਾਤਾ ਵੀ ਜਿਨ੍ਹਾਂ ਦੇ ਜਵਾਕ ਰੋਜ਼ ਦਾ ਦੋ ਦੋ ਤਿੰਨ ਤਿੰਨ ਹਜ਼ਾਰ ਦਾ ਚਿੱਟਾ ਪੀ ਜਾਂਦੇ ਨੇ, ਉਹਨਾਂ ਨੂੰ ਜਾ ਕੇ ਪੁੱਛ ਵੀ ਤੇਰਾ ਮੁੰਡਾ ਜੇ ਨਹੀਂ ਨਾ ਕੁਛ ਖਾਂਦਾ ਪੀਂਦਾ ਤੂੰ ਸਮਝ ਪੰਜਾਹ ਹਜ਼ਾਰ ਰੁਪਈਆ ਉਹ ਕਮਾ ਰਿਹਾ, ਵੀ ਤੇਰਾ ਉਹ ਬਚ ਰਿਹਾ, ਨਹੀਂ ਤਾਂ ਘਰੋਂ ਕੋਈ ਚੀਜ਼ਾਂ ਚੱਕ ਚੱਕ ਵੇਚੂ, ਚੋਰੀਆਂ ਕਰੂ।
ਪੀ ਜਾਂਦੇ ਜੀ, ਬਿਲਕੁਲ ਜੀ ਬਿਲਕੁਲ। ਹਾਂਜੀ, ਕਮਾ ਰਿਹਾ ਜੀ। ਹਾਂਜੀ।
ਉਹਦੇ ਨਾਲ ਚੰਗਾ ਵੀ ਆਪਦੇ ਸ਼ੌਂਕ ਪੂਰੇ ਕਰ ਲਓ, ਚੰਗੇ ਪਾਸੇ ਲਾ ਲਓ।
ਬਾਕੀ ਇਹਨੂੰ ਜੇ ਲਾਈਏ ਤਾਂ ਇਹ ਇੱਕ ਕਿਸਮ ਦੀ ਆਪਣੀ ਐਫ ਡੀ ਵੀ ਹੈ ਜੀ। ਜਿਹੋ ਜਿਹੇ ਬੈਂਕ 'ਚ ਪਏ ਆ, ਉਹੋ ਜਿਹਾ ਆਪਣਾ ਇਹ ਖੜਾ ਵਾ, ਇਹਨੇ ਘਟਣਾ ਨਹੀਂ ਜੀ ਇਹਦੇ ਤਾਂ, ਉੱਥੇ ਹੀ ਆਪਣੇ ਕੋਲੇ ਖੜੇ ਆ ਜੀ ਪੈਸੇ।
ਹਾਂ, ਇਹਨੇ ਘਟਣਾ ਨਹੀਂ। ਇੱਕ ਤੁਸੀਂ ਲੈ ਸਹੀ ਟਾਈਮ ਤੇ ਲਿਆ, ਕਿਉਂਕਿ ਆਉਣ ਵਾਲੇ ਸਮੇਂ ਤੁਹਾਨੂੰ ਪਤਾ ਇਹ ਵੀ ਬੰਦ ਹੋ ਜਾਣਾ।
ਹਾਂਜੀ ਹਾਂਜੀ। ਨਹੀਂ, ਇਹ ਬੰਦ ਹੀ ਹੈ ਜੀ, ਕਹਿੰਦੇ ਜਨਵਰੀ ਤੋਂ ਬਹੁਤ ਘੱਟ ਚਾਂਸ ਰਹਿਣਗੇ ਵੀ ਤੁਹਾਨੂੰ ਇਹ ਮਿਲੂਗਾ।
ਬੰਦ ਹੀ ਆ
ਹੁਣ ਵੀ ਜਾਣੀ ਦੀ ਰਿਕੁਆਇਰਮੈਂਟ ਕਰਕੇ ਆਪਾਂ ਇਹਨਾਂ ਨੂੰ ਬਹੁਤ ਜੋ ਸਪੈਸ਼ਲ ਮੰਗਾਇਆ ਜੀ।
ਸਪੈਸ਼ਲ ਮੰਗਾਇਆ।
ਸਲਾਂਸਰ ਵੀ ਇਹਦੇ ਵਿੱਚ ਆ ਨਾ, ਵਿੱਚ ਸਲਾਂਸਰ ਵਾਲੀ।
ਵੱਡਾ ਗੱਲ ਤਾਂ ਵਿੱਚ ਸਲਾਂਸਰ ਕਰਕੇ ਹੀ ਵਾਹਲਾ ਸੀਗਾ ਸਾਨੂੰ ਵੀ ਇਹਨੂੰ।
ਹਾਂ, ਤੁਸੀਂ ਕਹਿਣ ਦਾ ਮਤਲਬ ਜਿਹੜਾ ਪਹਿਲਾਂ ਸਾਰੀ ਲੁੱਕ ਸੀ ਉਹੀ ਮੰਗਾਇਆ ਹਨਾ।
ਇਹ ਵੀ
ਹਾਂਜੀ ਹਾਂਜੀ ਹਾਂਜੀ
ਹਾਂ, ਉਹੀ ਮੰਗਾਇਆ ਸਲਾਂਸਰ ਬਾਹਰ ਹੁੰਦਾ।
ਟਰੈਕਟਰ ਤਾਂ ਯਾਰ ਬਾਹਲਾ ਸੁਨੱਖਾ ਲੱਗਦਾ, ਪਤਾ ਨਹੀਂ ਹੁਣ ਫੋਨ 'ਚ ਤੁਹਾਨੂੰ ਉਵੇਂ ਦਾ ਦਿਸੇ ਕਿ ਨਾ। ਹੋ ਸਕਿਆ ਤੇ ਚਲੋ ਡਿਲੀਵਰੀ ਤੋਂ ਬਾਅਦ ਮੈਂ ਤੇ ਸ਼ਾਰਟ ਸ਼ੂਟ ਵੀਰੇ ਆਪਣੇ ਕੋਲ ਹੀ ਆ ਲਵਾਂਗੇ।
ਹਾਂਜੀ ਹਾਂਜੀ।
ਬਾਹਲਾ ਜ਼ਿਆਦਾ ਸੁਨੱਖਾ ਲੱਗਦਾ, ਆਉਂਦੇ ਹੀ ਅੱਖ ਨਾ ਇਹਦੇ ਤੇ ਗਈ। ਜਿੰਨੀਆਂ ਦੂਜੀਆਂ ਚੀਜ਼ਾਂ ਖੜੀਆਂ ਨੇ ਉਹ ਜਾਂਦੀ ਨਾ ਇੱਕ ਅੱਖ ਜੀ ਵੀ ਸਿੱਧੀ ਪਟਾ ਕੇ ਦੇਣੀ, ਉਹ ਗੱਲ ਆ, ਬਾਹਲਾ ਸੁਨੱਖਾ ਲੱਗਦਾ ਹੈਗਾ।
ਹਾਂ ਬਿਲਕੁਲ ਬਿਲਕੁਲ। ਹਾਂ ਹਾਂਜੀ ਹਾਂਜੀ
ਇੱਕ ਸੋਲਾਂ ਟਾਇਰਾਂ ਕਰਕੇ ਆਉਂ ਉੱਚਾ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਕੋਈ ਨਹੀਂ, ਜਦੋਂ ਇਹ ਫੇਰ ਰੈਡੀ ਹੁੰਦਾ ਆਪਾਂ ਫੇਰ ਵੀ ਤੁਹਾਨੂੰ ਵਿਖਾਵਾਂਗੇ। ਧੰਨਵਾਦ ਬਾਈ ਜੀ ਤੁਹਾਡਾ ਸਮਾਂ ਦੇਣ ਲਈ ਬਹੁਤ ਬਹੁਤ।
ਤੁਹਾਡਾ ਬਹੁਤ ਬਹੁਤ ਜੀ।
ਵਾਹਿਗੁਰੂ ਸੋਹਣਾ ਸੋਹਣਾ ਚੱਲੇ।
ਹਾਂਜੀ
ਮੇਰੇ ਭਰਾ ਵੀ ਜਦੋਂ ਇੱਧਰ ਆਵੇ ਇੱਧਰ ਚਲਾਵੇ, ਉੱਧਰ ਜਾਣਾ ਉੱਧਰ ਚਲਾਵੇ, ਬਹੁਤ ਸੋਹਣਾ ਚੱਲੇ, ਬਸ ਚੜ੍ਹਦੀ ਕਲਾ ਚ ਰਹੋ।
ਹਾਂਜੀ।
ਧੰਨਵਾਦ ਜੀ।
ਓਕੇ।
ਲਓ ਜੀ, Farmtrac ਸੱਠ ਪਚਵੰਜਾ, ਇਹ ਵੀ ਇੱਕੋ ਪਰਿਵਾਰ 'ਚ ਹੀ ਜਾਣੇ ਆ।
ਟੋਟਲ ਗਿਆਰਾਂ ਟਰੈਕਟਰ ਆ ਜਿਨ੍ਹਾਂ ਦੀ ਅੱਜ ਡਿਲੀਵਰੀ ਆ, ਟੋਟਲ ਗਿਆਰਾਂ ਟਰੈਕਟਰ ਆ। ਤੇ ਇਹ ਵਾਲੇ ਵੀ ਦੋਨੇ ਟਰੈਕਟਰ ਇੱਕੋ ਪਰਿਵਾਰ 'ਚ ਹੀ। ਤੇ ਇਹਨਾਂ ਦੇ ਵੀ ਮੈਂ ਆਉਂਦੇ ਜਿਵੇਂ ਨਿਗਾਹ ਪਾਈ, ਇੱਕ ਟਰੈਕਟਰ ਤਾਂ ਆਪਾਂ ਉਹ ਦੇਖ ਆਏ ਨਾ ਜਿਹਨੂੰ ਪੂਰੀ ਮੋਡੀਫਿਕੇਸ਼ਨ ਕੀਤੀ ਹੋਈ ਆ, ਹਲੇ ਹੋਰ ਕਰਨੀ ਆ ਵੀਰਾਂ ਨੇ, ਤੁਹਾਡੀ ਗੱਲਬਾਤ ਮੈਂ ਕਰਵਾ ਹੀ ਦਿੱਤੀ ਹੈ। ਇਹਦੇ ਵਿਚਾਰੇ ਟਾਇਰ ਵੀਰੇ ਨੇ ਹੁਣੇ ਬਦਲਾਤੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਆ ਜਾਓ ਵੀਰੇ, ਮੜਾ ਅੱਜ ਅੱਗੇ ਆ ਜਾਈਏ ਆਪਾਂ ਸਾਰੇ। ਟਾਇਰ ਕਾਹਤੋਂ ਬਦਲਿਆ ਸਟਾਰਟਿੰਗ 'ਚ ਹੀ ਨਵੇਂ ਦੇ?
ਇਹ ਇਹਨੂੰ ਪਹਿਲਾਂ ਅਪੋਲੋ ਦੇ ਟਾਇਰ ਸੀਗੇ।
ਓਕੇ,
ਇਹ ਸਾਨੂੰ ਬੀਕੇਟੀ ਕੰਪਨੀ ਉਹੀ ਫਿੱਟ ਆ, ਅਸੀਂ ਦੂਜੇ ਟਰੈਕਟਰਾਂ 'ਚ ਵਧੀਆ ਲੱਗੀ।
ਪਹਿਲਾਂ ਮਤਲਬ ਇਹ ਵਰਤੇ ਆ।
ਬੀਕੇਟੀ ਵਰਤੇ ਆ ਤੇ ਨੰਬਰ ਉਹ ਤੇ ਰੇਡੀਅਲ ਟਾਇਰ ਦੀ ਸਲਿੱਪ ਹੈ ਨਹੀਂਗਾ।
ਠੀਕ ਆ ਵੀਰੇ। ਹਾਂ, ਇਹ ਤਾਂ ਚਲੋ ਆਪਾਂ ਨੂੰ
ਇਹ ਸਲਿੱਪ ਘੱਟ ਕੱਢਦੇ ਆ,
ਹਾਂਜੀ
ਹਾਂ, ਨਾਲੇ
ਉਦਾਂ ਵੀ ਸੜਕ ਤੇ ਜਾਂਦੇ ਵੀ ਜੰਪ ਕਰਦੇ ਆ, ਮਤਲਬ ਬੰਦੇ ਨੂੰ ਗੱਡੀ ਵਾਂਗੂ ਹੀ ਫੀਲ ਹੁੰਦਾ।
ਚੱਕ ਚੱਕ ਨਹੀਂ ਮਾਰਦੇ।
ਹਾਂਜੀ ਹਾਂਜੀ।
ਹਾਂ,
ਤੇ ਇੱਕ ਵੈਸੇ ਵੀ ਅਜੇ ਰੁਪਈਏ ਵੀ ਥੋੜੇ ਪਏ ਹੋਣੇ ਮੈਨੂੰ ਲੱਗਦਾ।
ਇਹਨਾਂ ਵਿੱਚ ਵੀਹ ਹਜ਼ਾਰ ਪਿਛਲੇ ਟਾਇਰਾਂ 'ਚ ਪਿਆ ਜੀ ਤੇ ਮੂਹਰਲਿਆਂ ਵਿੱਚ ਸਾਢੇ ਅੱਠ ਹਜ਼ਾਰ ਰੁਪਈਆ।
ਅੱਛਾ, ਵੀਹ ਹਜ਼ਾਰ ਪਿੱਛੇ। ਤੇ ਇਹਦੇ ਆਉਂਦੇ ਉੱਦਾਂ ਸੋਲਾਂ ਦੇ ਕਿ ਚੌਦਾਂ ਦੇ ਟਾਇਰ ਆ ਇਹਨੂੰ?
ਸੋਲਾਂ ਦੇ ਜੀ।
ਸੋਲਾਂ ਦੇ ਸੋਲਾਂ ਦੇ।
ਸੋਲਾਂ ਦੇ, ਸੋਲਾਂ ਦੇ ਤੇ।
ਹਾਂਜੀ, ਸੋਲਾਂ ਦੇ ਜੀ ਫੇਰ ਪਾਏ ਆ, ਮੂਹਰੇ ਸੀਗੇ ਸੱਤ ਨੰਬਰ ਦੇ, ਨੌ ਕੀਤੇ ਆ।
ਹਾਂ, ਇਹ ਨੌ ਕਰਤੇ ਹਨਾ। ਇਹਨੇ ਨਾਲ ਟਰੈਕਟਰ ਉੱਚਾ ਹੋ ਗਿਆ, ਸੋਹਣਾ
ਹਾਂਜੀ
ਇਹ ਪਹਿਲਾਂ ਨੀਵਾਂ ਜਿਹਾ ਸੀ ਤਾਂ ਫਿਰ ਹੁਣ ਜਦੋਂ ਨੌ ਦੇ ਕਰਤੇ ਥੋੜਾ ਉੱਚਾ ਹੋ ਗਿਆ, ਜੱਜਣ ਲੱਗ ਗਿਆ।
ਲੱਗਾ, ਜਚਣ ਲੱਗ ਗਿਆ ਟਰੈਕਟਰ ਹਨਾ।
ਹਾਂਜੀ,
Farmtrac ਸੱਠ ਪਚਵੰਜਾ ਹੀ ਕਾਹਤੋਂ ਚੁਣਿਆ, ਕੀ ਵਧੀਆ ਲੱਗਦਾ ਇਹਦੇ 'ਚ?
ਇਹਦੀ ਇੱਕ ਤਾਂ ਟਾਰਕ ਜ਼ਿਆਦਾ ਦੂਜੇ ਨਾਲੋਂ, ਸੱਠ ਨਾਲੋਂ ਜਾਂ ਹੋਰ ਟਰੈਕਟਰ ਨਾਲੋਂ ਸੱਠ ਪਚਵੰਜਾ ਦੀ ਟਾਰਕ ਜ਼ਿਆਦਾ ਆ।
ਹੂੰ, ਇੱਕ ਨਿੱਗਰ ਆ ਵੈਸੇ ਵੀ।
ਤੇ ਇਹ ਬਾਕੀ ਤਿੰਨ ਸਿਲੰਡਰ ਹੈ ਜੀ, ਇਹ ਚਾਰ ਸਿਲੰਡਰ ਆ।
ਹਾਂ, ਇਹ ਚਾਰ ਮੈਨੂੰ ਲੱਗਦਾ ਫਾਰਮ ਟਰੈਕ, ਫਾਰਮ ਟਰੈਕ ਦਾ ਹੀ ਆ ਜਿਹਦਾ ਹੁਣ ਚਾਰ ਆਉਂਦਾ ਹਨਾ।
ਹਾਂਜੀ।
ਹੋਰ ਤਾਂ ਮੈਨੂੰ ਲੱਗਦਾ ਆਉਂਦੇ ਆ ਹੋਰ ਦੇ
ਨਹੀਂ, ਹੋਰ ਤਿੰਨ ਹੀ
ਜੌਂਡੀਅਰ ਜੌਂਡੀਅਰ ਸਾਰੇ ਤਿੰਨ ਹੀ ਆਉਂਦੇ ਆ।
ਉਹ ਦੂਜੇ ਤਾਂ ਤਿੰਨ ਹੀ ਨੇ, ਜੌਂਡੀਅਰ ਜੌਂਡੀਅਰ ਤਾਂ ਜੌਂਡੀਅਰ ਤਿੰਨ ਨੇ, ਹਾਲੈਂਡ ਤਿੰਨ ਆ।
ਆਉਂਦੇ। ਹਾਂਜੀ ਹਾਂਜੀ
ਚਲੋ ਮੇਰੇ ਵੀਰ, ਫਿਰ ਉਹੀ ਗੱਲ, ਕਿਸੇ ਟਰੈਕਟਰ ਦਾ ਨਾਂ ਲਿਆ ਜਾਂਦਾ, ਮੇਰੇ ਵੀਰ ਗੁੱਸਾ ਨਾ ਕਰਿਆ ਜੀ, ਉਹ ਆਪਦੀ ਜਗ੍ਹਾ ਸਹੀ ਨੇ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਉਹ ਵੀ ਵਧੀਆ ਨੇ, ਪਰ ਆਪੋ ਆਪਣੀ ਚੁਆਇਸ।
ਉਦਾਂ ਵੀ ਅਸੀਂ ਦੋ ਹਜ਼ਾਰ ਸੋਲਾਂ ਤੋਂ ਟਰੈਕਟਰ ਇਹ ਫਾਰਮ ਟਰੈਕ ਵਰਤ ਰਹੇ ਹਾਂ। ਪਹਿਲਾਂ ਸਾਡੇ ਕੋਲ ਬ੍ਰਦਰ ਨੇ ਪੰਤਾਲੀ ਲਿਆ ਸੀ।
ਅੱਛਾ, ਇਹਨਾਂ ਨੇ ਜੀ ਸੋਲਾਂ 'ਚ,
ਹਾਂਜੀ, ਦੋ ਹਜ਼ਾਰ ਸੋਲਾਂ ਚ। ਹਾਂਜੀ, ਬਹੁਤ ਵਧੀਆ ਚੱਲਿਆ। ਸਵਰਾਜ ਸੀ ਅੱਠ ਸੌ ਪਚਵੰਜਾ, ਸਾਡੇ ਪੰਤਾਲੀ ਵੀਹ ਬਰਾਬਰ ਹੀ ਚੱਲਿਆ।
ਹਾਂਜੀ, ਬਰਾਬਰ ਹੀ ਚੱਲੇ।
ਤਾਂ ਅਸੀਂ ਮਤਲਬ ਉਦੋਂ ਦੇ ਹੀ ਇਹਦੇ ਫਾਰਮ ਟਰੈਕ ਦੇ ਫੈਨ ਆ।
ਕਿਉਂ ਉਹਨੇ ਕੋਈ ਤੋੜ ਭੰਨ, ਕੋਈ ਖਰਾਬੀ, ਕੋਈ ਨੁਕਸ
ਕੁਛ ਨਹੀਂ, ਕੁਛ ਨਹੀਂ ਹਜੇ ਤੱਕ
ਕਿਸੇ ਨਟ ਨੂੰ ਚਾਬੀ ਵੀ ਨਹੀਂ ਲੱਗੀ
ਨਹੀਂ ਲੱਗੀ?
ਨਾ ਬਾਰਾਂ ਤੇਰਾਂ ਦਾ ਨੰਬਰ ਦਾ ਨਟ ਨੂੰ ਵੀ ਚਾਬੀ ਨਹੀਂ ਹਜੇ ਤੱਕ ਲੱਗੀ। ਅਸੀਂ ਬੈਟਰੀ ਬਦਲੀ ਕੀਤੀ ਆ ਸੋਲਾਂ ਤੋਂ ਬਾਅਦ, ਜਾਂ ਤੇਲ ਪਾਣੀ ਬਦਲੀ ਕਰਦੇ ਆ, ਹੋਰ ਸਾਨੂੰ ਕੋਈ ਚੀਜ਼ ਉਹਦੀ ਰਿਪੇਅਰ ਤਾਂ ਹੈ ਹੀ ਨਹੀਂ, ਉਵੇਂ ਦਾ ਉਵੇਂ ਆ।
ਵੈਰੀ, ਹਾਂਜੀ ਹਾਂਜੀ। ਮੈਂ ਜਿਉਂ ਲਿਆਂਦਾ ਸੀ ਉਦਾਂ ਦਾ
ਹਾਂ, ਅਸੀਂ ਅਸੀਂ ਤਾਂ ਏਜੰਸੀ ਵਾਲਿਆਂ ਨੂੰ ਕਹਿੰਦੇ ਸੀ, ਅਸੀਂ ਕਿਹਾ ਜੇ ਨਵੇਂ ਟਾਇਰ ਪਾ ਕੇ ਅਸੀਂ ਖੜਾ ਦਈਏ, ਤੁਸੀਂ ਪਹਿਚਾਣ ਨਹੀਂ ਸਕਦੇ ਵੀ ਇਹ ਸੋਲਾਂ ਮਾਡਲ ਆ।
ਸਾਂਭਿਆ ਬਹੁਤ ਆ।
ਸਾਂਭਿਆ ਬਹੁਤ ਆ।
ਵੈਰੀ ਗੁੱਡ ਬਜ਼ੁਰਗੋ, ਫਿਰ ਸਵਾਦ ਵੀ ਆਉਂਦਾ ਨਾ
ਹਾਂ,
ਹਾਂਜੀ ਹਾਂਜੀ। ਇਹ ਅਸੀਂ ਪਹਿਲਾਂ ਟਰੈਕਟਰ ਇੱਕ ਲੈਣ ਆਏ ਸੀਗੇ, ਇੱਕ ਵੀ ਕਾਹਨੂੰ ਦੂ- ਕੋਈ ਹੋਰ ਟਰੈਕਟਰ ਦੇਖਣ ਗਏ ਸੀ, ਉਹ ਸਾਨੂੰ ਕਹਿੰਦੇ ਦਿਖਾਇਆ ਨਹੀਂ, ਕਹਿੰਦੇ ਕੱਲ੍ਹ ਨੂੰ ਦਿਖਾਵਾਂਗੇ।
ਜਿੰਨੀ ਚੀਜ਼ ਸਾਂਭੀ ਹੋਵੇ। ਅੱਛਾ ਅੱਛਾ,
ਇਹ ਉਹੀ ਆ ਗਏ ਵੀ ਬਸ ਅੱਜ ਤਿਆਰ ਹੋਏ ਹੋਏ ਆ ਵੀ ਟਰੈਕਟਰ ਇਹ ਵੀ ਦੇਖ ਕੇ ਆਉਂਦੇ ਆ।
ਹਾਂ ਹਾਂ,
ਵੀ ਅੱਜ ਲੈਣਾ ਹੀ ਲੈਣਾ।
ਉਹ ਟਰੈਲ ਇੱਕ ਦਾ ਲਿਆ, ਉਧਰ ਦੋ ਲੈ ਗਏ ਅਸੀਂ, ਬੁੱਕ ਕਰ ਗਏ।
ਪਰਮਜੀਤ ਤੁਰੇ ਆ ਜਾਓ, ਇੱਥੇ ਆ ਜਾਓ।
ਬੁਕਿੰਗ ਮੁੜ ਕੇ ਦੋਵਾਂ ਦੋਵਾਂ ਦਾ ਮਨ ਬਣ ਗਿਆ ਮੁੜ ਕੇ।
ਕੋਈ ਨਹੀਂ, ਕੋਈ ਨਾ, ਕੋਈ ਨਾ, ਕੋਈ ਨਹੀਂ, ਕੋਈ ਨਹੀਂ। ਦੇ ਦੋ ਦਾ ਬਣ ਗਿਆ।
ਹਾਂਜੀ ਹਾਂਜੀ।
ਹਾਂ,
ਹੂੰ, ਨਹੀਂ, ਟਰੈਕਟਰ ਹੈ ਵੀ ਵਧੀਆ ਜੀ, ਕੋਈ ਸ਼ੱਕ ਨਹੀਂ।
ਵਧੀਆ, ਹਾਂ
ਜਿੰਨਾ ਇਹ ਲੰਮਾ ਤੇ ਜਿੰਨਾ ਨਿੱਗਰ ਟਰੈਕਟਰ ਹੈ ਨਾ, ਸੁਪਰ ਸੁਪਰ ਸੀਡਰ ਨੂੰ ਨਹੀਂ ਕੁਝ ਗੋਲਦਾ।
ਹਾਂ।
ਹਾਂਜੀ।
ਨਾ ਨਾ,
ਬਹੁਤ ਜ਼ਿਆਦਾ ਹੈਵੀ ਟਰੈਕਟਰ ਆ ਤੇ ਨਿੱਗਰ ਆ, ਵਧੀਆ।
ਉੱਦਾਂ ਵੀ ਸਾਡੇ ਪਿੰਡ ਜਿਵੇਂ ਚੱਲਦੇ ਆ ਇਹ ਸੱਠ ਪਚਵੰਜਾ ਪਹਿਲਾਂ, ਹੁਣ ਚਲੋ ਇਹ ਸੁਪਰ ਮੈਕਸ ਮਾਡਲ ਆ ਗਏ ਤੇ ਇਹਨਾਂ ਨੇ ਹੋਰ ਤਰੱਕੀ ਕਰ ਲਈ।
ਹੂੰ ਹਾਂਜੀ ਹਾਂਜੀ ਹਾਂ
ਤਾਂ ਪਹਿਲਾਂ ਵਾਲੇ ਵੀ ਸਾਡੇ ਸੋਲਾਂ ਸਤਾਰਾਂ ਮਾਡਲ, ਇਹ ਸੱਠ ਪਚਵੰਜਾ ਵੀ ਸਾਡੇ ਪਿੰਡ ਚੱਲਦੇ ਆ ਦੋ ਟਰੈਕਟਰ, ਬਹੁਤ ਵਧੀਆ ਚੱਲਦੇ ਆ, ਸਾਡੇ ਨੇੜੇ ਹੀ ਗੁਆਂਢੀ ਆ, ਬਹੁਤ ਵਧੀਆ ਚੱਲਦੇ ਆ।
ਹੂੰ ਉਹ ਉਹਦੇ ਨਾਲ ਬੰਦੇ ਨੂੰ ਪਤਾ ਜਿਹਾ ਲੱਗਦਾ ਰਹਿੰਦਾ ਯਾਰ ਵੀ ਇਹ ਚੀਜ਼ ਦੀ ਕੀ ਹੰਡਾਈ ਆ, ਕੀ ਹਿਸਾਬ ਕਿਤਾਬ ਆ।
ਹਾਂਜੀ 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 ਹਾਂਜੀ, ਠੀਕ ਹੈ ਜੀ, ਓਕੇ, ਠੀਕ ਹੈ ਜੀ, ਆ ਜਾਓ।
ਤੇ ਚਲੋ ਚਲੋ ਜੀ, ਆ ਜਾਓ ਤੁਸੀਂ ਵੀ ਉੱਧਰ ਹੀ ਆ ਜਾਓ, ਆ ਜਾਓ, ਆ ਜਾਓ। ਆ ਲੈ ਲਾ ਵੀਰੇ, ਆਪਾਂ ਹੁਣ ਡਿਲੀਵਰੀ ਦਾ ਕੰਮ ਉਧਰ ਵੀਰ ਹੋਣੀ ਲੱਗ ਪਿਆ ਸ਼ੁਰੂ ਕਰਨਾ।
ਲੈ ਜੀ।
ਸਾਰਿਆਂ ਨੂੰ ਫਾਰਮ ਟਰੈਕ ਦੀ ਡਿਲੀਵਰੀ ਤੁਸੀਂ ਸਾਰਿਆਂ ਨੇ ਚਲੋ ਦੇਖ ਹੀ ਲਈ ਹੋਣੀ। ਤੇ ਇਹ ਆਪਣੇ ਨਾਲ ਹੈਗੇ ਜੀ ਅਜੇ ਯਾਦਵ, ਜੋ ਆਪਣੇ ਫਾਰਮ ਟਰੈਕ ਦੇ ਇਹ ਆਪਾਂ ਸੇਲ ਵਾਲੇ ਕੀ ਕਹਿ ਸਕਦੇ ਹਾਂ ਆਪਾਂ, ਸੇਲ ਮੈਨੇਜਰ ਜੀ, ਚੀਫ ਸੇਲ ਚੀਫ ਹੈ ਨਾ ਜੀ। धन्यवाद सर आपका आने के लिए बहुत बहुत। ठीक है, नमस्कार सर, नमस्कार सर।
सबको नमस्कार।
आपको यहाँ आकर यहाँ वाली एजेंसी में जगराओं में कैसे लगा, कैसे रिस्पॉन्स था?
बहुत अच्छा रिस्पॉन्स है और जिस प्रकार के हम लोगों ने पंजाब के किसानों के लिए जो टेक्नोलॉजी और जो प्रोडक्ट के अंदर जो बदलाव किए हैं, वो हमारे किसान जो है पंजाब के काफ़ी अच्छे से उसको सराह रहे हैं।
हाँ जी, हम्म हाँ जी
और अभी मैंने यहाँ पे आके कई किसानों से मैं मिला भी और उन्होंने जो हम हमारी तकनीकी जो हमने बदलाव किए हैं उनके बारे में समझा भी और उसको समझ के फार्म ट्रैक के पास में दोबारा आ रहे हैं और आप सबका प्यार जो भारत मतलब पंजाब के किसान हैं उनका प्यार दोबारा हमें मिल रहा है, तो इसको देख के मुझे काफ़ी अच्छा लगा।
हाँ जी हाँ जी हाँ जी हम्म आपने अभी आपका फार्म ट्रैक सैंतालीस और पैंतालीस बहुत टॉप पर जा रहा है, बाकी मॉडल भी जा रहे हैं।
जी
आज इधर ग्यारह मॉडल सेल किए हैं ना, ग्यारह है ना, ग्यारह ट्रैक्टर।
जी
सॉरी ਮੇਰਾ ਵੀਰ, ਹਿੰਦੀ ਪੰਜਾਬੀ ਐਡਜਸਟ ਕਰ ਲਿਓ, ਕਿਉਂਕਿ ਸਰ ਨੂੰ ਹਿੰਦੀ ਆਉਂਦੀ ਆ ਤੇ ਆਪਾਂ ਪੰਜਾਬੀ ਵਾਲੇ ਆ। ਤੇ सर आगे कौन कौन से मॉडल आपके आ रहे हैं, कुछ बता सकते हो?
जी देखिए, ऐसा है कि फार्म ट्रैक कंपनी आज से ही नहीं, पिछले लगभग अस्सी वर्षों से भारतीय किसानों के बीच में है और अभी पिछले लगभग दो से तीन वर्षों में हमने यहाँ की जो ज़रूरतों में जो बदलाव हुआ है, भारतीय जो किसान हैं या पंजाब के जो किसानी में जो बदलाव हुआ है उसको ध्यान में रख के हमारे लगातार जो ट्रैक्टर्स हैं उसके अंदर हम बदलाव कर रहे हैं।
हाँ जी हाँ जी। हाँ जी ठीक है सर,
इसके दौरान में हम अभी पीछे वर्ल्ड मैक्स सीरीज़ लेकर आए हैं फोर व्हील ड्राइव के अंदर। अभी हमारी एक प्रोमैक्स सीरीज़ भी हमने लेकर आए हैं जो कि उनतालीस हॉर्स पावर से लेके सैंतालीस हॉर्स पावर के बीच में और टू व्हील ड्राइव और फोर व्हील ड्राइव दोनों ही तकनीक के अंदर उपलब्ध है।
ठीक है सर, ठीक है सर, हाँ जी सर,
इसके अलावा भी जैसे अभी यहाँ पर कुछ एप्लीकेशंस बढ़ रहे हैं, जैसे सुपर सीडर का काम काफ़ी बढ़ रहा है, उसके अंदर भी हमने अभी पिछले ही महीने जलंधर के अंदर उसकी लॉन्चिंग भी की थी।
हाँ जी हाँ जी। हाँ जी।
और अभी आप देख रहे हैं यहीं पे साथ में हमारे साठ पचपन जो खड़े हैं वो super speed super seeder specialist जो है ना वो ट्रैक्टर है।
हाँ जी।
उसकी जो स्पीड्स हैं वो इस उस एप्लीकेशन के लिए बहुत ही ज़्यादा सूटेबल हैं। तो ये भी हमने अभी नया ही प्रोडक्ट दिया है। इसके अलावा आ, हमारे कुछ और भी प्रोडक्ट जो चल रहे हैं वो समय समय पर हम आप लोगों के बीच में लाते रहेंगे।
ठीक है सर। आगे जो हाँ जी। ठीक है।
और आ,
पी ए यू मेले में सर आप कुछ नया वहाँ पर हमको देखने को मिलेगा?
जी जी तो पीयू पहले तो मैं अभी सारे पंजाब के किसानों को आमंत्रित करता हूं कि पीएयू मेला में आए, क्योंकि वहां पर त, जो किसानों के लिए तकनीकी तौर पर बहुत कुछ समझने के लिए है।
हाँ जी। हम्म
वहां Farmtrac भी अपने नए प्रोडक्ट्स के साथ में आप लोगों के बीच में उपस्थित होगा।
हम्म
और जितने भी ये मैंने आपको जो बताया कि ये जो बदलाव के साथ में जो ट्रैक्टर है वो सब आपको वहाँ देखने के लिए मिलेगी।
हम्म
हमारी प्रोमैक्स सीरीज़ देखने को मिलेगी, हमारी वर्ल्ड मैक्स सीरीज़ देखने को मिलेगी। और साथ ही जो सी I D I के अंदर एक नई तकनीक आ रही है सी I D I, वो भी ट्रैक्टर आपको उसके अंदर देखने को मिलेगा।
हम्म हाँ जी। हाँ जी।
तो मेरा आग्रह है कि आप सभी किसान बंधु वहाँ पहुँचें और Farmtrac के अंदर जो बदलाव किए गए हैं आप लोगों के हितों के लिए, उसको ज़रूर आके समझें।
ठीक है। हाँ जी। ठीक है सर। हमारे इनका स्वभाव आपको कैसे लगा?
बहुत बढ़िया, ये तो हमारे काफ़ी पुराना साहब जो है पुराने डीलर हैं और स्वभाव तो ऐसा है कि इनका स्वभाव जो ग्राहकों के प्रति है वो बहुत सराहनीय है, क्योंकि देखिए क्या है कि हमारा Farmtrac का चेहरा वो राणा साहब ही हैं, हमारे जो डीलर होते हैं, डीलर बंधु वही होते हैं।
हाँ जी। हम्म हम्म हाँ जी। हाँ जी। हम्म
और हम हमारे साथ में काफ़ी अच्छे लोग जुड़े हुए हैं, राणा साहब और राजू जी जो है।
हाँ जी। हाँ जी।
मेन चीज़ है कि ट्रैक्टर देने के बाद में जो सर्विस वो बहुत इम्पोर्टेंट है कि कस्टमर को ट्रैक्टर मिलने के बाद में कोई प्रॉब्लम हो जाए तो वो सहूलियत मिलनी चाहिए।
हाँ जी। हम्म
तो ये बिल्कुल बखूबी, चाहे वारंटी हो चाहे सर्विस हो, उसके अंदर इनका व्यवहार किसानों के लिए बहुत अच्छा है।
मिलनी चाहिए। हम्म हम्म
और वही कारण है कि जो किसान है वो रिपीटेटिव, अभी मैं कुछ किसानों से मिला था वो इनसे कई बार ट्रैक्टर ले चुके हैं और रिपीट बायर हैं हमारे, तो वो सब व्यवहार के कारण है।
रिपीट, हाँ जी। हम्म
और आशा करता हूँ कि राजू जी और राणा जी ऐसे ही हमारे किसानों को आगे हमारी तकनीक भी पहुंचाएंगे और साथ ही सर्विस जो है ना बेहतर से बेहतर सर्विस उनको प्रोवाइड कराएंगे।
हम्म हमारे इधर ना Farmtrac का जब भी कोई किसान जिम्मेदार सोचता है, उनके दिमाग में इनका चेहरा वैसे ही आ जाता है, क्योंकि वो काफ़ी टाइम से, क्योंकि हमारे इधर से यही डील करते हैं।
बहुत बढ़िया। जी
किसी ने भी Farmtrac लेना है वो पहले सभी के पास नंबर है इनके पहले ही ऑलरेडी।
जी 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 बहुत आपका भी बहुत बहुत धन्यवाद।
तो धन्यवाद सर आपका समय देने के लिए बहुत बहुत।
और आपके चैनल वालों को भी आ, मैं बहुत शुभकामनाएं देता हूं।
कोई बात नहीं सर। हाँ जी।
नवरात्र चल रहा है तो आपके जितने भी व्यूअर्स हैं, जो जितने भी सब्सक्राइबर्स हैं, आप सबको नवरात्र की शुभकामनाएं।
हाँ जी सर। हाँ जी। शुभकामनाएं।
और आप भी सभी पीएयू मेला में ज़रूर पधारें और Farmtrac के स्टॉल पे आके Farmtrac के बारे में अधिक जानें।
जाने धन्यवाद सर।
धन्यवाद।